ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਏ।
ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਤਾਬਦੀ ਦਿਵਸ ਜੋ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ AnandpurSahib ਦੀ ਧਰਤੀ ਤੇ, ਇਸ ਪਵਿੱਤਰ ਧਰਤੀ ਤੇ ਬਹੁਤ ਹੀ ਚੜ੍ਹਦੀ ਕਲਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਅੱਜ ਹਰ ਏਰੀਏ ਚੋਂ ਹਰ ਮਹਾਂਪੁਰਖ Nagarkirtan ਲੈ ਕੇ ਆ ਰਿਹਾ ਹੈ। ਇਸੇ ਤਰ੍ਹਾਂ ਨਾਨਕਸਰ ਸੰਪਰਦਾ ਵੱਲੋਂ ਵੀ ਜੋ ਪੂਰੀ ਸੰਪਰਦਾ, ਜਿੰਨੇ ਸੰਪਰਦਾ ਦੇ ਮਹਾਂਪੁਰਖ ਨੇ, ਸਾਰਿਆਂ ਨੇ ਰਲ ਮਿਲ ਕੇ ਨਾਨਕਸਰ ਤੋਂ ਜੋ Nagarkirtan ਦੀ ਪ੍ਰਾਰੰਭਤਾ ਕੀਤੀ ਔਰ ਰਸਤੇ 'ਚ ਪੜਾਅ ਕਰਦੇ ਹੋਏ ਹੁਣ ਉਸ ਪਵਿੱਤਰ ਧਰਤੀ ਤੇ ਪਹੁੰਚੇ ਹਾਂ ਜਿੱਥੇ ਆਨੰਦ ਦੀ ਪੁਰੀ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਵਸਾਇਆ ਹੈ ਨਗਰ, ਜਿੱਥੋਂ ਸਤਿਗੁਰੂ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਿੱਲੀ ਨੂੰ ਸੀਸ ਦੇਣ ਵਾਸਤੇ ਜੋ ਚਾਲੇ ਪਾਏ ਤੇ ਅੱਜ ਉਸ ਪਵਿੱਤਰ ਧਰਤੀ ਤੇ Nagarkirtan ਪਹੁੰਚਾ ਹੈ। ਤੋ ਇਸ ਲਈ ਸੰਗਤਾਂ ਨੂੰ ਦਾਸ ਕੋਟਾਨ ਕੋਟ ਧੰਨਵਾਦ ਕਰਦਾ ਜਿਹੜੀਆਂ ਨਾਲ ਚੱਲ ਕੇ ਆਈਆਂ ਨੇ, ਬੜਾ ਉੱਦਮ ਕੀਤਾ, ਉਪਰਾਲਾ ਕੀਤਾ। ਤੋ ਇਸੇ ਤਰ੍ਹਾਂ 21 ਨਵੰਬਰ ਤੋਂ 29 ਨਵੰਬਰ ਤੱਕ ਇੱਥੇ ਜੋ ਮੇਨ ਪ੍ਰੋਗਰਾਮ ਮਨਾਇਆ ਜਾਣਾ ਤੇ ਬੜਾ ਚੜ੍ਹਦੀ ਕਲਾ ਦਾ ਪ੍ਰੋਗਰਾਮ ਹੈ। ਦੂਰੋਂ ਦਰੇਡੋਂ ਸੰਗਤਾਂ ਆ ਰਹੀਆਂ ਨੇ ਤੇ ਉਸ ਨਗਰ ਦੇ ਉਸ ਸਮਾਗਮ ਦੇ ਵਿੱਚ ਜੋ ਦਾਸਾਂ ਦੀ ਡਿਊਟੀ ਸਭ ਝੋਲੀ 'ਚ ਸੇਵਾ ਪਈ ਏ, ਓਨੇ ਦਿਨ ਜੋ ਮੁੱਖ ਲੰਗਰ ਆ ਉਹਦੀ ਸੇਵਾ ਦਾਸਾਂ ਦੀ ਝੋਲੀ 'ਚ ਪਈ ਆ ਤੇ ਓਨੇ ਦਿਨ ਵੀ ਦਾਸ ਇੱਥੇ ਰਹੂਗਾ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸ਼ਹੀਦੀ ਸਾਕੇ ਨੂੰ ਯਾਦ ਕਰਦੇ ਹਾਂ, ਜੋ ਕਿ ਗੁਰਦੁਆਰਾ ਸੀਸਗੰਜ ਸਾਹਿਬ AnandpurSahib ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਦੀ ਆਮਦ ਸ਼ੁਰੂ ਹੋ ਚੁੱਕੀ ਆ। ਔਰ ਅੱਜ ਇੱਕ ਬਹੁਤ ਵੱਡਾ Nagarkirtan ਜਿਹੜੇ ਸਾਡੇ ਨਾਨਕਸਰ ਵਾਲੇ ਮਹਾਂਪੁਰਸ਼ ਨੇ, ਸੰਤ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ, ਸੰਤ ਬਾਬਾ ਜੋਰਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸੰਤ ਮਹਾਂਪੁਰਸ਼ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰੂ ਕੀ ਸੰਗਤ ਅੱਜ ਪੰਜ ਪਿਆਰਿਆਂ ਦੀ ਅਗਵਾਈ 'ਚ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਇੱਥੇ AnandpurSahib ਪਹੁੰਚੀ ਆ।
ਗੁਰਜੀਤ ਸਿੰਘ, ਸੰਤ ਬਾਬਾ ਲੱਖਾ ਸਿੰਘ,
ਮੈਂ ਇਹ ਸਮਝਦਾ ਵਾਂ ਕਿ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਸ਼ਤਾਬਦੀ ਨੂੰ ਮਨਾਉਣ ਦੇ ਲਈ AnandpurSahib ਆਮਦ ਸ਼ੁਰੂ ਕਰ ਚੁੱਕੀਆਂ ਵਾਂ ਔਰ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਜਦੋਂ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਸ਼ਹੀਦੀ ਸਾਕੇ 350 ਸਾਲਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਿਆਈ ਦਿਹਾੜਾ ਮਨਾਇਆ ਜਾਣਾ ਤੇ ਉਦੋਂ ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੇਗੀ। ਅੱਜ ਜੋ ਨਾਨਕਸਰ ਵਾਲੇ ਸਾਰੇ ਹੀ ਮਹਾਂਪੁਰਸ਼ ਇੱਥੇ ਵੱਡਾ Nagarkirtan ਲੈ ਕੇ ਆਏ ਆ, ਸੰਗਤ ਆਈ ਆ, ਭੁੱਚੋ ਸਾਹਿਬ ਵਾਲੇ ਆਏ ਆ। ਮੈਂ ਸਾਰੀ ਹੀ ਸੰਗਤ ਦਾ, ਉਹਨਾਂ ਦਾ ਜੋ ਕਦਮ ਕਦਮ ਇੱਧਰ ਨੂੰ ਆਇਆ ਵਾ, ਉਹ ਸਿਰ ਮੱਥੇ ਦੇ ਉੱਤੇ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਸੰਗਤਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖਣ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਨਵੰਬਰ 25 ਨੂੰ ਆ ਰਿਹਾ ਹੈ, ਉਸ ਨੂੰ ਲੈ ਕੇ ਅੱਜ ਸੰਗਤਾਂ ਵਿੱਚ ਦੇਸ਼ ਵਿਦੇਸ਼ਾਂ ਅੰਦਰ ਬਹੁਤ ਭਾਰੀ ਉਤਸ਼ਾਹ ਬਣਿਆ ਹੋਇਆ। ਸਿੱਖ ਸੰਗਤਾਂ ਬੜੇ ਪਿਆਰ, ਉਤਸ਼ਾਹ ਤੇ ਵਿਰਾਗ ਦੇ ਵਿੱਚ ਹੈ, ਕਿਉਂਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਹੁਤ ਭਾਰੀ ਕੁਰਬਾਨੀ, ਭਾਰੀ ਪਰਉਪਕਾਰ ਉਹਨਾਂ ਨੇ ਇਸ ਦੇਸ਼ ਉੱਤੇ ਕੀਤੇ ਆ, ਜੋ ਉਹਨਾਂ ਨੇ ਧਰਮ ਦੇ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਹਿੰਦੂ ਧਰਮ ਦੀ ਰਾਖੀ ਵਾਸਤੇ, ਤਿਲਕ ਜੰਜੂ ਦੀ ਰਾਖੀ ਵਾਸਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਹੁਤ ਮਹਾਨ ਕੁਰਬਾਨੀ ਕੀਤੀ। ਉੱਥੇ ਅੱਜ ਸਾਡੇ ਸਿੱਖ ਪੰਥ ਦੀ ਮਹਾਨ ਸੰਪਰਦਾ ਨਾਨਕਸਰ ਸੰਪਰਦਾ ਦੇ ਸਾਰੇ ਹੀ ਮਹਾਂਪੁਰਸ਼ ਨਾਨਕਸਰ ਕਲੇਰਾਂ ਵਿਖੇ ਇਕੱਤਰ ਹੋ ਕੇ ਸਾਰੇ ਹੀ ਅੱਜ ਸ੍ਰੀ AnandpurSahib ਦੀ ਧਰਤੀ ਤੇ ਇੱਕ ਮਹਾਨ ਵਿਸ਼ਾਲ Nagarkirtan ਲੈ ਕੇ ਪਹੁੰਚੇ ਆ। ਸੋ ਮੈਂ ਜਿੱਥੇ ਸਾਰੇ ਮਹਾਂਪੁਰਸ਼ਾਂ ਨੂੰ ਜੀਓ ਆਇਆਂ ਕਹਿੰਦਾ, ਉੱਥੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜੋ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਸ ਸਥਾਨ ਤੇ ਦਰਸ਼ਨ ਦਿਦਾਰੇ ਕਰਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।